ਰਿਲੇਟਡ ਕੀਤਾ ਗਿਆ ਸਰਚ ਅਭਿਆਨ ਹੈ ਜੀ ਇਹ?
ਇਹ ਸਾਡਾ ਨਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਮਤਲਬ ਚਲਾਇਆ ਗਿਆ ਹੈਗਾ। ਉਹਦੇ 'ਚ ਅਸੀਂ ਹਰ ਵਾਰੀ ਹਫਤੇ 'ਚ ਕਿਤੇ ਨਾ ਕਿਤੇ ਕੋਈ ਵੀ ਸੁਸਾਇਟੀ ਚੂਜ਼ ਕਰਕੇ, ਜਿਹਦੇ 'ਚ ਸਰਪਲਾਈ ਕੋਈ ਐਲੀਮੈਂਟ ਹੋਵੇ ਵੀ ਜਿਹਦਾ ਪਹਿਲਾਂ ਨਾ ਕਿਸੇ ਨੂੰ ਦੱਸਿਆ ਜਾਵੇ, ਉਹਦੇ 'ਚ ਅਸੀਂ ਅੱਜ ਆ ਨਿਰਮਲ ਛਾਇਆ ਸੁਸਾਇਟੀ ਚੂਜ਼ ਕੀਤੀ ਸੀ। ਇਹਦੇ 'ਚ ਇਹਨਾਂ ਦੇ ਚਾਰ ਟਾਵਰਸ ਨੇ। ਅਸੀਂ ਪਹਿਲਾਂ ਇਹਨਾਂ ਨੂੰ ਸਾਰਿਆਂ ਨੂੰ ਕੋਆਰਡਨ ਕਰ ਲੈਂਦੇ ਹਾਂ। ਜਿਹੜੀ ਸੁਸਾਇਟੀ ਅਸੀਂ ਕਰਨੀ ਹੁੰਦੀ ਹੈ, ਉਹਨੂੰ ਕੋਆਰਡਨ ਕਰਕੇ ਤੇ ਫਿਰ ਜਿਹੜੇ ਟੈਨੈਂਟਸ ਰਹਿੰਦੇ ਨੇ, ਜ਼ਿਆਦਾਤਰ ਅਸੀਂ ਟੈਨੈਂਟਸ ਦੀ ਚੈਕਿੰਗ ਕਰਦੇ ਹਾਂ ਕਿ ਮਾੜਾ ਅਨਸਰ ਜਿਹੜਾ ਉਹ ਕਿਰਾਏ ਤੇ ਆ ਕੇ ਰਹਿੰਦਾ।
ਠੀਕ ਹੈ।
ਉਹ ਇਹਦੇ ਚ ਤੋਂ ਅੱਠ ਸੌ ਦੇ ਕਰੀਬ ਇਹਦੇ ਚ ਫਲੈਟਸ ਹੈਗੇ ਨੇ, ਜਿਹਦੇ ਚੋਂ ਚਾਰ ਸੌ ਤੋਂ ਉੱਤੇ ਸਾਢੇ ਚਾਰ ਸੌ ਦੇ ਨੇੜੇ ਫਲੈਟਸ ਚੈੱਕ ਕੀਤੇ ਗਏ। ਉਹਦੇ 'ਚ ਦੋ ਕੁ ਬੰਦੇ ਕੋਈ ਸਸਪੀਸ਼ੀਅਸ ਸੀਗੇ, ਉਹ ਐਸਐਚਓ ਸਾਹਿਬ ਵੈਰੀਫਾਈ ਕਰ ਲੈਣਗੇ। ਤੇ ਐਸਐਸਪੀ ਸਾਹਿਬ ਦੀਆਂ ਵੀ ਜਿਵੇਂ ਵੀ ਗਾਈਡਲਾਈਨਸ ਹੁੰਦੀਆਂ ਸਾਨੂੰ ਟਾਈਮ ਟੂ ਟਾਈਮ, ਇੱਕ ਜਿਵੇਂ ਹੁੰਦਾ ਹੁਣ ਲੋਕਾਂ ਨੂੰ ਲੱਗਦਾ ਸੀ ਵੀ ਸ਼ਾਇਦ ਸੰਡੇ ਨੂੰ ਹੀ ਹੁੰਦਾ, ਇਸੇ ਕਰਕੇ ਇਸ ਵਾਰੀ ਅਸੀਂ ਟਿਊਜ਼ਡੇ ਰੱਖ ਲਿਆ ਤਾਂ ਕਿ ਇਹਦੇ 'ਚ
ਬਿਨਾਂ ਵੈਰੀਫਿਕੇਸ਼ਨ ਤੋਂ ਵੀ ਮਿਲਿਆ ਸਰ?
ਜਿਹੜਾ ਹੈਗਾ ਇਸ ਟਾਈਮ ਨਿਰਮਲ ਛਾਇਆ ਟਾਵਰ ਜਿਹੜਾ ਹੈਗਾ ਵੀਆਈਪੀ ਰੋਡ ਦੇ ਉੱਤੇ ਖੜੇ, ਇੱਥੇ ਦੇਖਿਆ ਜਾ ਸਕਦਾ ਜਿੱਦਾਂ ਡੀਜੀਪੀ ਪੰਜਾਬ ਵੱਲੋਂ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ ਸਰਚ ਅਭਿਆਨ ਦੇ ਉਸ
ਬਿਨਾਂ ਵੈਰੀਫਿਕੇਸ਼ਨ ਤੋਂ ਨਹੀਂ ਮਿਲਿਆ। ਆਲਮੋਸਟ ਸਾਰੇ ਲੋਕਾਂ ਨੇ ਜਿਹੜੇ ਟੈਨੈਂਟਸ ਉਹਨਾਂ ਦੀ ਵੈਰੀਫਿਕੇਸ਼ਨ ਕਰਾਈ ਹੋਈ ਹੈ। ਬਿਨਾਂ
ਸਰ, ਆਮ ਤੌਰ ਤੇ ਦੇਖਿਆ ਗਿਆ ਜਿਹੜੀ ਤੁਹਾਡੀ ਇਹ ਸਰਚ ਅਭਿਆਨ ਹੈਗਾ, ਇਹ ਪੌਸ਼ ਏਰੀਆ ਜਾਂ ਸੁਸਾਇਟੀਆਂ ਚੱਲਦਾ, ਸਲਮ ਏਰੀਆ 'ਚ ਕਿਉਂ ਨਹੀਂ ਕੀਤੇ ਜਾਂਦੇ ਸਰ?
ਤਹਿਤ ਜਿਹੜਾ ਅੱਜ ਇਸ ਟਾਵਰ ਦੀ ਜਿਹੜੀ ਅ, ਤਲਾਸ਼ੀ ਲਈ ਗਈ ਹੈ।
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਟਾਈਮ ਟੂ ਟਾਈਮ ਮਤਲਬ ਸਲਮ ਦੇ ਵਿੱਚ ਵੀ can not expect ਜਿਹੜੇ ਲੈਵਲ ਦੀ ਅਸੀਂ ਪਹਿਲਾਂ ਕੋਈ ਗੈਂਗਸਟਰਸ ਜਾਂ ਐਵੇਂ ਦੇ ਲੋਕਾਂ ਦੀ ਭਾਲ ਕਰ ਰਹੇ ਹਾਂ ਜਾਂ ਉਹਨਾਂ ਨੂੰ ਇੱਕ ਇਫੈਕਟ ਦੇਣਾ ਚਾਹੁੰਦੇ ਹਾਂ, ਡੈਟਰੈਂਟ, ਕਿ ਇਸ ਜਿਵੇਂ ਕਿਹਾ ਜਾਂਦਾ ਵੀ ਜੀਰਕਪੁਰ ਜਾਂ ਡੇਰਾਬੱਸੀ ਏਰੀਆ 'ਚ ਬਹੁਤ ਜ਼ਿਆਦਾ ਰ- ਐਵੇਂ ਦਾ ਕੰਮ ਹੋ ਜਾਂਦਾ ਕਿ ਇੱਥੇ ਰਹਿੰਦੇ ਨੇ ਜੀ ਪੂਰੇ ਪੰਜਾਬ 'ਚੋਂ ਆ ਕੇ, ਜਿਵੇਂ ਲੱਗਦਾ ਲੋਕਾਂ ਨੂੰ, ਤਾਂ ਕਰਕੇ ਅਸੀਂ ਹਲੇ ਅ, ਇਹਨਾਂ ਨੂੰ ਟਾਰਗੇਟ ਕੀਤਾ ਹੋਇਆ। ਲੇਕਿਨ ਸਲਮ 'ਚ ਵੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਸਲਮ 'ਚ ਨਹੀਂ ਕੀਤਾ ਜਾਣਾ ਜਾਂ ਨਹੀਂ ਕੀਤਾ ਜਾਏਗਾ।
ਸਰ, ਜ਼ੀਰਕਪੁਰ ਦੇ ਵਿੱਚ ਦੋ ਇਨਕਾਊਂਟਰ, ਜਿਵੇਂ ਇੱਕ ਅੰਕਿਤ ਭਾਦੂ ਦਾ ਹੋਇਆ, ਇੱਕ ਅ, ਹੁਣੇ ਥੋੜ੍ਹੇ ਦਿਨ ਪਹਿਲਾਂ ਹੋਇਆ ਬਲਟਾਣਾ ਫਰਨੀਚਰ ਮਾਰਕੀਟ ਦੇ ਵਿੱਚ।
ਹਾਂਜੀ।
ਇਦਾਂ ਦੀ ਕਾਰਵਾਈਆਂ ਨੂੰ ਦੇਖ ਕੇ ਲੱਗਦਾ ਕਿ ਜ਼ੀਰਕਪੁਰ ਦੇ ਵਿੱਚ ਕੋਈ ਕ੍ਰਾਈਮ ਨੂੰ ਠੱਲ ਪਏਗੀ ਸਰ?
ਮੈਂ ਤਾਂ ਕਹਿੰਦਾ ਇਹਦਾ ਬਹੁਤ ਡੈਟਰੈਂਟ ਇਫੈਕਟ ਹੈ। ਇਹ ਸੀਗਾ, ਉਸ ਤੋਂ ਬਾਅਦ ਜਿਹੜੇ ਜਾ ਕੇ ਉੱਥੇ ਆਪਾਂ ਅੰਮ੍ਰਿਤਸਰ 'ਚ ਹੋਏ, ਉਹ ਦੋਵੇਂ ਬੰਦੇ ਐਨਕਾਊਂਟਰ ਹੋ ਗਏ, ਹੈ ਨਾ ਜੀ, ਪੁਲਿਸ ਨਾਲ ਮੁੱਠਭੇੜ ਹੋਈ, ਚਲੋ ਦੋਵੇਂ ਮਾਰੇ ਗਏ। ਤਾਂ ਮੈਨੂੰ ਮਹਿਸੂਸ ਹੁੰਦਾ ਕਿ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਊਗਾ, ਕ੍ਰਾਈਮ 'ਚ ਫਾਲ ਆਊਗਾ, ਐਵੇਂ ਦੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਤੋਂ ਘਟਣਗੀਆਂ ਬਹੁਤ ਜ਼ਿਆਦਾ।
ਇਹ ਸਰ coffee
Sir, as you are a senior police official,
ਲੇਕਿਨ ਵੀ ਬੀਇੰਗ ਇਨ ਪੁਲਿਸ, ਅਸੀਂ ਤਾਂ ਆਪਣਾ ਬੈਸਟ ਦੇਣਾ ਹੈ। ਦੇਖੋ ਨਾ, ਮਤਲਬ ਹੁਣ ਜਿਵੇਂ ਮੇਰੀ ਵੀ ਅੱਜ ਰਾਤੀ ਨਾਈਟ ਸੀਗੀ, ਦੋ ਵਜੇ ਤੱਕ ਮੈਂ ਨਾਈਟ ਕੀਤੀ ਹੈ। So then if then even I'm here now with them so that they don't feel ਕਿ ਇਹਨਾਂ ਨੂੰ ਹੀ ਸਵੇਰੇ ਤੜਕੇ ਉਠਾ ਲਿਆ ਜਾਂਦਾ ਜਾਂ ਇਹਨਾਂ ਨੂੰ ਕੰਮ ਜ਼ਿਆਦਾ ਕਰਨਾ ਪੈ ਰਿਹਾ। ਜੋ ਵੀ ਰਿਸੋਰਸਿਸ ਹੈਗੇ ਨੇ, ਉਹਨਾਂ ਨੂੰ ਬੈਸਟ ਇਸਤੇਮਾਲ ਕਰਕੇ we have to work. ਉਹਦੇ ਲਈ ਗਵਰਨਮੈਂਟ ਨੇ ਵੇਖਣਾ ਜਦੋਂ ਟਾਈਮ ਟੂ ਟਾਈਮ ਕਿੰਨੀ ਰਿਕਰੂਟਮੈਂਟ ਕਰਨੀ ਹੈ ਜਾਂ ਕੀ ਉਹਨਾਂ ਦੇ ਹੈਗੇ ਆ। ਹੈਗੀ ਆ shortage, but we have to perform our best ਜਿੰਨਾ ਹੈਗਾ ਉਹਦੇ ਨਾਲ ਹੀ।
ਇਹ ਸਰ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ, ਕਿੰਨੀ ਕਾਮਯਾਬੀ ਮਿਲ ਰਹੀ ਹੈ ਇਹਨੂੰ ਜੀ?
ਮੈਂ ਮਹਿਸੂਸ ਕਰਦਾ ਸੀ ਪਿੱਛੇ ਜੇ I was posted Fatehgarh Sahib district ਸੀਗਾ, ਉੱਥੋਂ ਆ ਕੇ ਅਸੀਂ ਉਦਣ ਮਤਲਬ ਸਿਰਫ ਇਸੇ ਕਰਕੇ ਕਿ ਐਵੇਂ ਨਾ ਲੱਗੇ ਕਿ ਕਿਸੇ ਦੀ, ਜਿਵੇਂ ਅਸੀਂ ਉੱਥੇ ਕੀਤਾ ਸੀਗਾ ਹੋਮਲੈਂਡ ਹਾਈਟਸ 'ਚ, ਤਾਂ ਡੀਆਈ ਸਾਹਿਬ ਨੇ ਜਾਂ ਉੱਤੋਂ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ ਫਤਿਹਗੜ੍ਹ ਤੋਂ ਪੁਲਿਸ ਨੇ ਆ ਕੇ ਉਹ ਸਰਚ ਕੀਤੀ ਸੀਗੀ। ਉਹਦੇ ਲਈ ਅਸੀਂ ਮਤਲਬ ਸ- ਸਮਝਦੇ ਹੋ, ਤੇ ਉਦਣ ਉੱਥੋਂ ਜੋ ਵੀ ਅਹ, ਕੋਈ ਸੀਗੇ ਦਸ ਪੰਦਰਾਂ ਬੰਦੇ ਰਾਉਂਡ ਅਪ ਕੀਤੇ ਗਏ, ਕੇਸ ਵੀ ਰਜਿਸਟਰ ਹੋਏ ਇੱਕ ਦੋ, ਜਿਨ੍ਹਾਂ ਨੇ ਕੋਈ ਵੈਪਨ ਵੂਪਨ ਰੱਖੇ ਸੀਗੇ, ਅਹ, ਸੀਗਾ ਉਹਨਾਂ ਕੋਲ ਹਰਿਆਣੇ ਸਟੇਟ ਦੇ ਵੈਪਨ ਸੀਗੇ ਤੇ ਇੱਥੇ ਪੰਜਾਬ 'ਚ ਰੱਖੇ ਹੋਏ ਸੀਗੇ। ਸੋ ਫਰਕ ਪੈ ਰਿਹਾ ਮੇਰੇ ਹਿਸਾਬ ਨਾਲ।
ਸਰ, ਇੱਕ ਸਵਾਲ ਮੇਰਾ।